ਲੱਭੀ, ਆਪਾਂ ਸਟਾਰਟਿੰਗ ਲੱਗ ਚੱਲੀਏ, ਕਿੱਥੋਂ ਕੁ ਤੋਂ ਸਟਾਰਟ ਹੋ ਜਾਂਦੇ ਨੇ ਆਪਣੇ ਚੱਲੇ ਹੋਏ ਟਰੈਕਟਰ?
ਆਪਣੇ ਕੋਲੇ ਜੀ 500 ਘੰਟੇ ਚੱਲਿਆ ਹੋਇਆ ਵੀ ਹੈਗਾ ਅੱਜ।
500 ਘੰਟੇ ਵੀ ਚੱਲੇ।
ਹਾਂਜੀ, ਉਦੋਂ ਘੱਟ ਵਾਲੇ ਵੀ ਆਪਾਂ ਵੇਚ ਚੁੱਕੇ ਜੀ ਪਹਿਲਾਂ।
100-100 ਘੰਟੇ ਵਾਲੇ।
100-100 ਘੰਟੇ ਵਾਲੇ ਵੀ ਵੇਚ ਚੁੱਕੇ ਜੀ ਆਪਾਂ, ਕੁਛ ਕੁ ਘੰਟੇ ਵਾਲੇ ਵੀ ਵੇਚੇ ਆਪਾਂ।
ਠੀਕ ਹੈ ਜੀ। ਕੁਝ ਕੁ ਘੰਟੇ ਵਾਲੇ, 15-16 ਘੰਟੇ ਵਾਲੇ ਵੀ ਵੇਚੇ ਹੋਏ ਟਰੈਕਟਰ ਨੇ ਬਾਈ।
ਹਾਂਜੀ, ਵੇਚੇ ਹੋਏ। ਜਿਵੇਂ ਹੁਣ ਉੱਚੇ ਮਾਡਲਾਂ ਚ ਆਉਣ ਲੱਗੇ ਜੀ, ਸਾਰਿਆਂ ਦੇ ਗਾਈਡਲਾਈਨ ਦਿੱਤੀ ਹੁੰਦੀ ਹੈ, ਇਹ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਜੀ ਵੀ ਆਪਾਂ ਕਿਹੜੇ ਗੇਅਰ 'ਚ ਚਲਾ ਲਈਏ ਨਾ।
ਠੀਕ ਹੈ ਜੀ।
ਜਿਵੇਂ ਹੁਣ ਇਹਨਾਂ ਨੇ ਬਾਹੀ 'ਚ ਦੱਸੇ ਹੋਇਆ, ਮੀਡੀਅਮ ਤੀਜਾ ਚੌਥਾ ਲਾ ਲਓ, ਹਾਈ ਪਹਿਲਾ ਲਾ ਲਓ।
ਠੀਕ ਹੈ ਜੀ। ਸਸਤੇ ਰੇਟਾਂ 'ਚ ਟੌਪ ਮਾਡਲ ਟਰੈਕਟਰ।
ਪੂਰੇ ਟੌਪ ਮਾਡਲ ਜੀ। ਜਿਵੇਂ ਆਪਾਂ ਨੂੰ ਕੋਈ ਮੱਕੀ ਵਾਲੀ ਮਸ਼ੀਨ ਆਪਣੀ ਲਾਈ ਹੋਈ ਹੈ, ਨਾਲ ਟਰਾਲੀਆਂ ਢੋਣ ਨੂੰ ਟਰੈਕਟਰ ਚਾਹੀਦੇ ਆ, ਉਹ ਲੈ ਸਕਦੇ ਆ।
ਠੀਕ ਹੈ ਜੀ।
ਸਾਰੇ ਕੰਮਾਂ ਲਈ ਲੈ ਸਕਦੇ ਆ ਆਪਾਂ, ਜੇ ਕਿਰਾਏ ਤੇ ਕਿਸੇ ਨੂੰ ਚਾਹੀਦਾ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ, ਤੇ ਅੱਜ ਬਾਈ ਜੀ ਬਾਈ ਫਿਰ ਆਏ ਆ ਲੱਭੀ ਕੋਲੇ ਸਸਤੇ ਰੇਟਾਂ 'ਚ, ਤੇ ਬਾਈ ਜੀ ਟੌਪ ਮਾਡਲ ਟਰੈਕਟਰ ਖਰੀਦ ਸਕਦੇ ਹੋਗੇ। ਬਾਈ ਨਾਲ ਕਰਦੇ ਆ ਗੱਲਬਾਤ, ਕਿਵੇਂ ਖਰੀਦੋਗੇ। ਸਤਿ ਸ਼੍ਰੀ ਅਕਾਲ ਬਾਈ ਲੱਭੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਜਮਾਂ ਚੜ੍ਹਦੀ ਕਲਾ ਜੀ।
ਤੇ ਜਿਵੇਂ ਮੈਂ ਕਿਹਾ ਬਾਈ ਜੀ, ਸਸਤੇ ਰੇਟਾਂ 'ਚ ਟੌਪ ਮਾਡਲ ਟਰੈਕਟਰ।
ਪੂਰੇ ਟੌਪ ਮਾਡਲ ਜੀ।
ਠੀਕ ਹੈ। ਮੂਹਰੇ ਸੀਜ਼ਨ ਆ ਰਿਹਾ ਵੀਰੇ ਮੱਕੀ ਵਾਲੀ ਦਾ ਤੇ ਝੋਨੇ ਦਾ।
ਮੱਕੀ ਵਾਲੀ ਦਾ। ਹਾਂ, ਖਾਣ ਪੈਣੀ ਵਾਂਗੂ ਮੱਕੀ ਆਵਾਜ਼ਾਂ ਮਾਰਦੀ।
ਮੱਕੀ ਵਾਜਾਂ ਮਾਰਦੀ।
ਹਾਂਜੀ,
ਠੀਕ ਹੈ ਜੀ। ਤੇ ਬਾਈ ਜੀ ਜਿਵੇਂ ਮੈਂ ਸਸਤੇ ਟਰੈਕਟਰ ਕਿਹਾ, ਉਹਦੇ ਲਈ ਵੀ ਕੀ ਪ੍ਰੋਸੀਜਰ ਹੈਗਾ?
ਉਹਦੇ ਲਈ ਜਿਵੇਂ ਆਪਾਂ ਕਿਰਾਏ ਤੇ ਲੈ ਸਕਦੇ ਹਾਂ ਜੀ।
ਠੀਕ ਹੈ ਜੀ।
ਜਿਵੇਂ ਆਪਾਂ ਨੂੰ ਕੋਈ 4x4 ਦੀ ਲੋੜ ਆ ਕਿਰਾਏ ਤੇ, ਉਹ ਲੈ ਸਕਦੇ ਆ। ਜਿਵੇਂ ਆਪਾਂ ਨੂੰ ਕੋਈ ਮੱਕੀ ਵਾਲੀ ਮਸ਼ੀਨ ਆਪਣੀ ਲਾਈ ਹੋਈ ਹੈ, ਨਾਲ ਟਰਾਲੀਆਂ ਢੋਣ ਨੂੰ ਟਰੈਕਟਰ ਚਾਹੀਦੇ ਆ, ਉਹ ਲੈ ਸਕਦੇ ਆ।
ਠੀਕ ਹੈ ਜੀ।
ਸਾਰੇ ਕੰਮਾਂ ਲਈ ਲੈ ਸਕਦੇ ਆ ਆਪਾਂ, ਜੇ ਕਿਰਾਏ ਤੇ ਕਿਸੇ ਨੂੰ ਚਾਹੀਦਾ। ਮੁੱਲ ਲੈਣਾ, ਆਪਣੇ ਕੋਲ ਮੁੱਲ ਦੇ ਵੀ ਹੈਗੇ ਆ ਸਾਰੇ।
ਠੀਕ, ਮੁੱਲ ਦੇ ਵੀ ਮਿਲ ਜਾਣਗੇ।
ਹਾਂ, ਸਾਰੇ ਮੁੱਲ।
ਠੀਕ ਹੈ ਜੀ। ਜੇ ਪਹਿਲਾਂ ਆਪਾਂ ਕਿਰਾਏ ਦੀ ਗੱਲ ਕਰਦੇ ਹਾਂ ਬਾਈ ਜੀ, ਕਿਰਾਏ ਦਾ ਕੀ ਪ੍ਰੋਸੀਜਰ ਹੈਗਾ?
ਹਾਂਜੀ, ਕਿਰਾਏ ਦਾ ਜਿਵੇਂ ਮੰਨ ਲਓ ਜੀ,
ਵੀ ਜਿਵੇਂ ਹੁਣ ਆਪਾਂ ਲੈਣਾ ਚਾਹੁੰਦੇ ਹਾਂ ਤੁਹਾਤੋਂ, ਤੇ ਉਹਦੇ ਲਈ ਕੀ ਪ੍ਰੋਸੀਜਰ ਕਰਨਾ ਪਊ ਪਹਿਲਾਂ ਪੂਰਾ?
ਉਹ ਇੱਕ ਤਾਂ ਜੀ ਆਪਾਂ ਨੂੰ ਖਾਲੀ ਚੈੱਕ ਦੇਣਾ ਪਊ, ਤੇ ਇੱਕ ਆਪਾਂ ਨੂੰ ਮੰਨ ਲਓ ਕਿਸੇ ਜਾਣਕਾਰ ਬੰਦੇ ਦੀ ਜ਼ਿੰਮੇਵਾਰੀ।
ਠੀਕ ਹੈ ਜੀ। ਜ਼ਿੰਮੇਵਾਰੀ।
ਹਾਂਜੀ,
ਠੀਕ ਹੈ ਜੀ। ਤੇ ਕਿਰਾਇਆ 2 ਸਪੀਡ ਤੇ 3 ਸਪੀਡ ਦਾ ਕੀ ਕੀ ਕਿਰਾਇਆ ਬਾਈ ਜੀ ਉਹਦਾ?
2 ਸਪੀਡ ਦਾ ਲਾ ਲਓ ਵੀ ਸਾਹਿਬ ਤੁਸੀਂ ਮਹੀਨੇ ਦਾ ਹੈਗਾ ਜੀ 50,000, 3 ਸਪੀਡ ਆ ਗਿਆ ਉਹਦਾ 60,000, 4x4 ਆ ਗਿਆ ਇਹਦਾ 70-75,000 ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। 70-75,000।
ਹਾਂਜੀ ਹਾਂਜੀ, ਉਹ ਡੀਲਿੰਗ ਹੈ ਜੀ ਆਪਣੀ।
ਬਾਕੀ ਬੰਦੇ ਦੇ ਡਿਪੈਂਡ ਹੈਗਾ। ਠੀਕ ਹੈ, ਡੀਲਿੰਗ ਤੇ ਡਿਪੈਂਡ ਹੈਗਾ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਸਸਤੇ ਰੇਟਾਂ ਤੇ ਟਰੈਕਟਰ ਬਾਈ ਜੀ ਖਰੀਦਣੇ ਤਾਂ ਆ ਬਾਈ ਕੋਲੇ ਆ ਜਾਓ, ਚਿਹਰਾ ਪਛਾਣ ਲਿਓ, ਸਕਰੀਨਸ਼ਾਟ ਲੈ ਕੇ ਆ ਜਾਓ ਬਾਈ ਜੀ, ਮਾਨਤਾਨ ਹੋਰ ਵੀ ਕਰ ਦੂਗਾ।
ਹਾਂ,
ਤੇ ਲਓ ਬਾਈ ਜੀ, ਅੱਜ ਗੱਲਬਾਤ ਕਰਾਂਗੇ ਅਰਜੁਨ ਨੋਵੋ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ, 605 ਤੇ ਮਾਡਲ ਬਾਈ ਜੀ ਇਹ
ਪੂਰਾ ਕਰਾਂਗੇ ਜੀ। ਤੁਸੀਂ ਗੈਸ ਕਰੋ ਜੀ ਕਿੰਨਾ ਕੁ ਹੋ ਸਕਦਾ।
ਮਾਡਲ ਹੋਊਗਾ ਬਾਈ ਜੀ 22 ਹੋਊਗਾ, 19 ਮਾਡਲ।
19। ਹਾਂਜੀ,
ਲਓ ਬਾਈ ਜੀ, ਗੈਸ ਤੁਸੀਂ ਵੀ ਕਰ ਲਓ ਬਾਈ ਜੀ।
19 ਦੇ 19 ਦੇ ਲਾਸਟ ਦਾ, ਕਾਪੀ 20 ਦੀ।
ਜਿਵੇਂ ਆਪਾਂ ਕਹਿ ਦਈਏ 20 ਦੀ ਕਾਪੀ ਹੈਗੀ ਤੇ ਜਮਾ ਨਵਾਂ ਟਰੈਕਟਰ ਹੈਗਾ, ਕਿਉਂਕਿ ਬਾਈ ਜੀ ਆ ਲਫਾਫੇ ਵਗੈਰਾ ਤੋਂ ਜੱਜ ਕਰ ਸਕਦੇ ਹਾਂ, ਜਮਾ ਨਵਾਂ ਟਰੈਕਟਰ ਹੈਗਾ।
ਹਾਂਜੀ,
ਤੇ ਬਾਕੀ ਬਾਈ ਜੀ ਤੁਸੀਂ ਇੱਧਰ ਚੈੱਕ ਕਰੋ।
ਕੰਡੀਸ਼ਨ ਦੇਖੋ, ਆਹ ਦੇਖੋ ਜੀ, ਸੈਲਫ ਸੁਲਫ ਕਿਤੋਂ ਖੁੱਲਿਆ ਨਹੀਂ, ਸਾਰਾ ਸੀਲਡ ਆ।
ਜਿਵੇਂ ਹੁਣ ਆਪਾਂ ਐਂ ਦਿਖਾ ਦਈਏ ਨਾ, ਆ ਸਾਹਮਣੇ ਬਾਈ ਜੀ ਕੈਮਰਾ ਚੱਲ ਰਿਹਾ ਹੈਗਾ, ਸੀਸਾ ਹੀ ਇੱਕ ਤਰ੍ਹਾਂ ਦਾ ਪੂਰਾ ਸੀਸਾ ਹੀ ਪੂਰੇ ਖੜੇ ਦੀਂਦੇ ਬਾਈ ਜੀ।
ਹਾਂਜੀ ਹਾਂਜੀ ਹਾਂ, ਮੂਹਰੇ ਖੜੇ ਦੇਖਦੇ ਹਾਂ ਆਪਾਂ।
ਤੇ 19 ਮਾਡਲ ਹੈ ਬਾਈ ਜੀ, 4x4 ਚ ਆ ਗਿਆ।
ਹਾਂਜੀ, ਨਾਲ ਦੇ ਟਾਇਰ ਆ ਜੀ।
ਤੇ ਨਾਲ ਦੇ ਟਾਇਰ ਹੈ ਬਾਈ ਜੀ ਇਹਦੇ? ਕਿੰਨੇ ਘੰਟੇ ਚੱਲੇ ਹੋਏ ਬਾਈ ਲੱਭੀ?
ਇਹ ਚੱਲੇ ਜੀ 1340 ਘੰਟੇ।
ਲੈ ਵੀ 1340 ਘੰਟੇ ਚੱਲੇ ਹੈਗਾ, ਓਰੀਜਨਲ ਚੱਲੇ ਹੋਏ ਬਾਈ ਜੀ?
ਓਰੀਜਨਲ, ਜਮਾ original।
ਤੇ Punjab number?
Punjab number PB04 ਜੀ, ਫਰੀਦਕੋਟ ਦਾ।
PB0, ਜਿੰਨੇ ਵੀ ਟਰੈਕਟਰ ਹੋਣਗੇ ਪੰਜਾਬ ਨੰਬਰ ਮਿਲਣਗੇ ਆਪਾਂ,
ਬਿਲਕੁਲ ਪੰਜਾਬ ਨੰਬਰ ਤੇ ਕਾਪੀ ਕਾਗਜ਼ਾਂ ਦਾ ਪੂਰੇ ਓਕੇ।
ਗਾਰੰਟੀ।
ਹਾਂਜੀ,
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ 6,95,000।
ਲੈ ਬਾਈ, ਬਾਕੀ ਪੈਰ ਵਗੈਰਾ ਦੇਖੋ ਬਾਈ ਜੀ, ਅਜੇ ਤੱਕ ਮੈਨੂੰ ਲੱਗਦਾ ਬੰਦੇ ਨੇ ਲਿਆਂਦੇ, ਕੱਪੜਾ ਪਾ ਕੇ ਖੜਾ ਦੇਣਾ।
1300 ਘੰਟੇ, 1340 ਘੰਟੇ ਚ ਹੀ ਟਰੈਕਟਰ ਨੂੰ ਕੀ ਹੋਣਾ। ਫੁੱਲ ਟੌਪ ਮਾਡਲ ਆ, ਚੇਂਜਰ ਵਾਲਾ, ਡਬਲ ਡਿਸਟ੍ਰੀਬਿਊਟਰ, 4x4, 3 speed.
ਠੀਕ ਹੈ ਜੀ, ਠੀਕ ਹੈ ਜੀ। 3 speed ਚ ਹੈਗਾ।
ਹਾਂਜੀ,
ਲੈ ਬਾਈ ਜੀ, 4x4 ਹੈਗਾ, 3 ਸਪੀਡ ਚ ਹੈਗਾ ਤੇ
ਜਮਾ ਐਨ ਫੁੱਲ ਫੰਕਸ਼ਨ ਨੇ।
ਠੀਕ ਹੈ ਜੀ,
ਰੇਟ ਆਪਣਾ 2 ਵੀਲ ਵਾਲਾ ਹੀ ਆ।
ਟੂ ਵੀਲਰ ਵਾਲਾ ਗਿਆ।
ਹਾਂਜੀ,
ਲੈ ਬਾਈ ਜੀ, ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
6,95,000।
6,95,000। ਤੇ ਮਾਨਤਾਨ ਬਾਈ ਜੀ?
ਮਾਨਤਾਨ ਪੂਰਾ ਕਰਾਂਗੇ ਜੀ ਆਪਾਂ ਇਹਦਾ।
ਠੀਕ ਹੈ ਜੀ। ਲੈ ਵੀ ਮਾਨਤਾਨ ਪੂਰਾ ਫੁੱਲ ਹੋਊਗਾ। ਇੱਕ ਵਾਰੀ ਬਾਈ ਨੂੰ ਮੌਕਾ ਦਿਓ ਸੋਹਣੀਆਂ ਕੰਡੀਸ਼ਨਾਂ ਦੇ, ਨਵੀਆਂ ਕੰਡੀਸ਼ਨ ਦੇ ਟਰੈਕਟਰ ਖਰੀਦਣ ਲਈ, ਪੰਜਾਬ ਨੰਬਰ। ਤੇ ਅੱਗੇ ਅੱਗੇ ਬਾਈ ਜੀ Swaraj855, ਲੈ ਬਾਈ ਜੀ, ਮਾਲਵੇ ਦੀ ਸ਼ਾਨ ਹੈ।
ਹਾਂਜੀ, ਮਾਲਵੇ ਦੀ ਸ਼ਾਨ
ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਨਾ, ਪੰਜਾਬ ਦੀ ਨਹੀਂ, ਹੁਣ ਤਾਂ ਇਹ ਸਾਰੇ ਇੰਡੀਆ ਦੀ ਸ਼ਾਨ ਬਣ ਚੁੱਕਿਆ।
ਜਮਾ ਪੂਰੀ ਜੀ।
ਠੀਕ ਹੈ ਜੀ। Swaraj855 ਦੇਗੀ ਚੁੱਲ੍ਹੇ, 3 ਸਪੀਡ ਚ ਹੈ ਬਾਈ ਜੀ?
ਇਹ 2 ਸਪੀਡ ਹੈ, 16 ਟਾਇਰਾਂ ਵਾਲਾ।
2 ਸਪੀਡ ਹੈ ਬਾਈ ਜੀ, 16 ਦੇ ਟਾਇਰਾਂ ਵਾਲਾ, ਅਲੱਗ ਦੇ ਕਲੱਚ ਵਾਲਾ ਪਰ ਇਹ ਵੀ ਆਈ PTO।
ਹਾਂਜੀ ਹਾਂ, IPTO।
ਤੇ ਲੋ ਵੀ ਬਾਕੀ ਤੇ ਟਾਇਰ ਬਾਈ ਜੀ ਇਹਦੇ ਵੀ ਨਾਲ ਦੀ ਨੇ?
ਨਾਲ ਦੇ।
ਠੀਕ ਹੈ। ਕਿੰਨੇ ਘੰਟੇ ਚੱਲੇ ਤਕਰੀਬਨ ਇਹ?
ਇਹ 1000 ਕੀ ਚੱਲਿਆ ਹੋਊਗਾ ਜੀ।
ਠੀਕ ਹੈ ਜੀ। ਲੈ ਬਈ 1000 ਕੁ ਘੰਟਾ ਇਹ ਚੱਲਿਆ ਹੋਗਾ।
ਹਾਂਜੀ, ਇਹ ਵੀ 1300 ਘੰਟੇ ਚੱਲੇ।
1300 ਘੰਟੇ।
ਹਾਂਜੀ,
ਤੇ ਲੱਭੀ ਆਪਾਂ ਸਟਾਰਟਿੰਗ ਲੱਗ ਚੱਲੀਏ, ਕਿੱਥੋਂ ਕੁ ਤੋਂ ਸਟਾਰਟ ਹੋ ਜਾਂਦੇ ਨੇ ਆਪਣੇ ਚੱਲੇ ਹੋਏ ਟਰੈਕਟਰ?
ਆਪਣੇ ਕੋਲੇ ਜੀ 500 ਘੰਟੇ ਚੱਲਿਆ ਹੋਇਆ ਵੀ ਹੈਗਾ ਅੱਜ।
500 ਘੰਟੇ ਵੀ ਚੱਲੇ,
ਹਾਂਜੀ, ਉਦੋਂ ਘੱਟ ਵਾਲੇ ਵੀ ਆਪਾਂ ਵੇਚ ਚੁੱਕੇ ਜੀ ਪਹਿਲਾਂ, 100-100 ਘੰਟੇ ਵਾਲੇ ਵੀ ਵੇਚ ਚੁੱਕੇ ਜੀ ਆਪਾਂ, ਕੁਛ ਕੁ ਘੰਟੇ ਵਾਲੇ ਵੀ ਵੇਚੇ ਆਪਾਂ।
100-100 ਘੰਟੇ ਵਾਲੇ। ਠੀਕ ਹੈ ਜੀ। ਕੁਝ ਕੁ ਘੰਟੇ ਵਾਲੇ, 15-16 ਘੰਟੇ ਵਾਲੇ ਵੀ ਵੇਚੇ ਹੋਏ ਟਰੈਕਟਰ ਨੇ ਬਾਈ ਇਹ ਬਾਈ ਨੇ।
ਹਾਂਜੀ, ਵੇਚੇ ਹੋਏ
ਤੇ ਲਿਫਾਫੇ ਵਗੈਰਾ ਵੀ ਤੁਸੀਂ ਦੇਖ ਸਕਦੇ ਬਾਈ ਜੀ, ਨਾਲ ਦੇ ਨੇ, ਚਿੱਟਾਂ ਵਗੈਰਾ ਵੀ ਲੱਗੇ ਹੋਏ ਨੇ।
ਪੂਰੇ। ਹਾਂਜੀ, ਟੋਟਲ ਮਾਰਕ ਆ 21 ਦਾ ਜੀ, 21 ਦੇ 7ਵੇਂ ਦਾ।
ਠੀਕ ਹੈ ਜੀ। ਤੇ ਵੀ 21 ਦੇ 7ਵੇਂ ਦਾ ਮਾਰਕ ਹੈਗਾ, ਮੰਨ ਕੇ ਚੱਲੋ ਪੌਣਾ ਕੁ 21 ਹੈ ਜੀ, ਹਨਾ, ਪੌਣਾ ਕੁ 21।
ਹਾਂਜੀ ਹਾਂਜੀ,
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 7 ਲੱਖ ਰੁਪਈਆ ਜੀ,
ਪੂਰਾ 7 ਲੱਖ ਰੁਪਏ ਡਿਮਾਂਡ ਬਾਈ, ਨਗਦ ਕੈਸ਼ ਦਾ। ਲੋਨ ਵਗੈਰਾ ਦੀ ਫੈਸਿਲਿਟੀ ਬਾਈ ਜੀ?
ਪੂਰੀ ਫੁੱਲ ਜੀ, ਲੋਨ ਕਰਾ ਦਾਂਗੇ।
ਲੈ ਵੀ ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਅੱਗੇ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਬਾਲ ਟਰੈਕ, ਇਹਦੀ ਵੀ ਡਿਮਾਂਡ ਕਹਿੰਦੇ ਬਹੁਤ ਜ਼ਿਆਦਾ ਹੈਗੀ।
ਸੋਨਾਲੀਕਾ ਬਾਰ ਟਰੈਕ। ਹਾਂਜੀ,
ਠੀਕ ਹੈ ਜੀ। ਚੇਂਜਰ ਵਾਲਾ ਟਰੈਕਟਰ ਹੈਗਾ ਬਾਈ ਜੀ ਤੇ ਖੁੱਲੇ ਪਲੇਟਫਾਰਮ ਵਾਲਾ।
ਚੇਂਜਰ ਵਾਲਾ, 3 ਸਪੀਡ, ਖੁੱਲੇ ਪਲੇਟਫਾਰਮ ਵਾਲਾ ਜੀ।
ਤੇ ਖੂਬੀਆਂ ਬਾਈ ਜੀ ਇਹ ਚ ਕਹਿਣ ਦੀ ਲੋੜ ਕਹਿਣ ਦੀ ਲੋੜ ਹੀ ਨਹੀਂ।
ਖੂਬੀਆਂ ਬਹੁਤ ਹੀ ਹੈ ਜੀ।
ਜਿਵੇਂ ਬਾਈ ਜੀ ਆਪਾਂ ਪਹਿਲਾਂ ਦੱਸਿਆ ਸੀਗਾ ਜਦੋਂ ਆਪਾਂ ਸਟਾਰਟਿੰਗ ਵੀਡੀਓ ਕਰੀ ਸੀਗੀ 969 ਬਾਰੇ, ਹਨਾ, ਕਹਿੰਦੇ ਉਹ ਚ ਖੂਬੀਆਂ ਗਿਣ ਲਓ, ਗਿਣੀਆਂ ਨਹੀਂ ਜਾਣੀਆਂ, ਇੰਨੀਆਂ ਖੂਬੀਆਂ ਨੇਗੀਆਂ।
ਨਾ ਹਾਂਜੀ, ਬਹੁਤ।
ਠੀਕ ਹੈ ਜੀ। ਹੈਵੀ ਡਿਊਟੀ ਹੈਗਾ, ਸਿਕੰਦਰ ਮਾਡਲ ਆ ਗਿਆ ਬਾਈ ਜੀ ਤੇ 60 ਹਾਰਸ ਪਾਵਰ ਦਾ ਹੈਗਾ ਤੇ ਮੱਕੀ ਮੁੱਕੀ ਸੀਜ਼ਨ ਨੂੰ ਇਹ ਵੀ ਪੂਰਾ ਬੈਸਟ ਹੈ।
ਹਾਂਜੀ ਹਾਂਜੀ ਹਾਂ, ਪੂਰਾ ਜੀ।
ਠੀਕ ਹੈ ਜੀ। ਤੇ 19
ਅੱਜ ਜਿਹੜੇ ਆਪਣੇ ਕੋਲ ਆਉਣਗੇ ਜੀ ਅੱਜ ਟਰੈਕਟਰ, ਤਕਰੀਬਨ ਸਾਰੇ ਮੱਕੀ ਦੇ ਸੀਜ਼ਨ ਨੂੰ ਪੂਰੇ ਪੂਰੇ ਝੋਟੇ ਥਾਪੀਆਂ ਮਾਰਨਗੇ।
ਝੋਟੇ ਨੇ, ਠੀਕ, ਥਾਪੀਆਂ ਮਾਰਨਗੇ।
ਹਾਂਜੀ,
ਤੇ ਸੱਤ 'ਚ ਖਲੋ ਕੇ ਮਾਰੇ ਥਾਪੀਆਂ, ਮੱਕੀ 'ਚ ਖਲੋ ਕੇ ਮਾਰੇ ਥਾਪੀਆਂ ਹੈਂ।
ਹਾਂਜੀ।
ਠੀਕ ਹੈ ਜੀ। ਤੇ ਮਾਡਲ 19 ਹੈਗਾ ਬਾਈ ਜੀ। ਤੇ ਇੱਕ ਆਹ ਚੀਜ਼ ਹੈ ਬਾਈ ਜੀ, ਇਹਦੇ ਉੱਤੇ ਹਰੇਕ ਚੀਜ਼ ਦੱਸੀ ਹੋਈ ਹੈਗਾ। ਤੇ ਇਹ ਤੇ ਐਸ ਗੇਅਰ ਲੱਗਿਆ ਹੋਇਆ ਨਾ ਬਾਈ ਜੀ?
ਨਹੀਂ, ਇਹਦੇ ਐਸ ਨਹੀਂ ਆਉਂਦਾ ਜੀ।
ਇਹਦੇ ਐਸ ਵਾਲ ਨਹੀਂ ਗਾ?
ਨਾ, ਐਸ ਆਇਆ ਜੀ ਆਪਣੇ ਤਕਰੀਬਨ 22 ਮਾਡਲ ਚ ਜਾ ਕੇ।
ਠੀਕ ਹੈ ਜੀ। 22 ਮਾਡਲ ਤੇ।
ਹਾਂ
ਤੇ ਇਹਦੇ ਬਾਈ ਜੀ ਦੱਸਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬਾਈ ਜੀ ਸਾਰਾ ਕੁਝ ਵੀ ਕਿਵੇਂ ਚਲਾਉਣਾ, ਕਿਹੜੀ ਚੀਜ਼ ਹੈ ਨਾ।
ਹਾਂਜੀ।
ਬਾਕੀ ਉਹ ਟਰੈਕਟਰ ਦੇ ਇਹ ਚੀਜ਼ਾਂ ਦੱਸੀਆਂ ਨਹੀਂ ਹੁੰਦੀਆਂ ਨਾ ਤੇ।
ਨਾ ਜੀ, ਇਹ ਜਿਵੇਂ ਹੁਣ ਉੱਚੇ ਮਾਡਲਾਂ ਚ ਆਉਣ ਲੱਗੇ ਜੀ, ਸਾਰਿਆਂ ਦੇ ਗਾਈਡਲਾਈਨ ਦਿੱਤੀ ਹੁੰਦੀ ਹੈ, ਇਹ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਜੀ ਵੀ ਆਪਾਂ ਕਿਹੜੇ ਗੇਅਰ 'ਚ ਚਲਾ ਲਈਏ ਨਾ।
ਠੀਕ ਹੈ ਜੀ।
ਜਿਵੇਂ ਹੁਣ ਇਹਨਾਂ ਨੇ ਬਾਹੀ 'ਚ ਦੱਸੇ ਹੋਇਆ, ਮੀਡੀਅਮ ਤੀਜਾ ਚੌਥਾ ਲਾ ਲਓ, ਹਾਈ ਪਹਿਲਾ ਲਾ ਲਓ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਲਓ ਬਾਈ ਜੀ, ਤੇ ਇਹਦੀ ਡਿਮਾਂਡ ਬਈ ਲੱਭੀ?
ਇਹਦੀ 6 ਲੱਖ ਰੁਪਏ ਜੀ।
ਲੈ ਵੀ 6 ਲੱਖ ਰੁਪਏ ਡਿਮਾਂਡ ਆ, ਮਾਨਤਾਨ ਹੋ ਜਾਊਗਾ ਬਾਈ ਜੀ।
ਹਾਂਜੀ ਹਾਂਜੀ।
ਤੇ ਜੂ ਕੱਟ ਕੱਲੀ ਪਾਈਪ ਲੱਗੀ ਹੋਈ ਹੈ। ਤੇ ਭੱਠੀ ਦਾ ਰੰਗ ਦਿਖਾ ਦੇਣੇ ਬਾਈ ਜੀ। ਮਤਲਬ ਚਾਲ ਚਲਾਵਾ ਲੱਭੀ ਇਹਦਾ ਕਿੰਨਾ ਕੁ ਚੱਲਿਆ ਹੋਊਗਾ?
ਇਹ 1200-1300 ਘੰਟੇ ਇਹ ਚੱਲਿਆ ਹੋਇਆ ਜੀ।
12-1300 ਘੰਟੇ ਚੱਲਿਆ।
ਹਾਂਜੀ
ਲੈ ਬਾਈ ਜੀ, ਓਰੀਜਨਲ ਚੱਲੇ ਹੋਏ ਟਰੈਕਟਰ ਨੇਗੇ 12-1300।
ਹਾਂਜੀ।
ਤੇ ਅੱਗੇ ਅੱਗੇ ਬਾਈ ਜੀ 969 ਦਾ ਛੋਟਾ ਭਾਈ।
963। ਛੋਟਾ ਭਾਈ ਜੀ, ਕਹਿਣ 'ਚ ਹੀ ਛੋਟਾ ਆ ਜਾਂਦਾ ਜੀ, ਕੰਮ ਤਾਂ ਬਰਾਬਰ ਕਰ ਦਿੰਦਾ।
ਠੀਕ ਹੈ ਜੀ, ਕੰਮ ਬਰਾਬਰ ਹੀ ਕਰਦਾਗਾ।
ਹਾਂਜੀ।
ਤੇ ਲਓ ਬਾਈ, ਇਕੱਲਾ ਕਹਿਣ ਚ ਛੋਟਾ ਹੈਗਾ ਤੇ 5 ਸਟਾਰ ਹੈ, ਸਿਸਟਮ ਫੰਕਸ਼ਨ ਸਾਰੀ ਹੁੰਦੇ ਨੇਗੇ।
ਫੰਕਸ਼ਨ ਸਾਰੇ ਉਹਨੇ ਆ ਜੀ। ਹਾਂਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ ਵੀ ਨਾਲ ਦੀ ਨੇ?
ਨਾਲ ਦੇ ਜੀ।
ਲੈ ਬਾਈ ਜੀ, ਮੂਹਰੇ ਆਪਾਂ ਟੈਂਕੀ ਵਾਲਾ ਬੰਪਰ ਆ।
ਹਾਂਜੀ
ਠੀਕ ਹੈ ਜੀ। ਲੈ ਵੀ ਇਹ ਟੈਂਕੀ ਵਾਲਾ ਬੰਪਰ ਆ, PB 13 Sangrur ਦਾ ਨੰਬਰ ਹੈਗਾ। ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ ਇਹਦੇ?
ਹਾਂਜੀ। ਟਾਇਰ ਇਹਦੇ ਹੈਗਾ 85 ਪੈਸੇ ਜੀ।
ਇਹ ਵੀ 85 ਪੈਸੇ ਟਾਇਰ ਨਾਲ ਦੇ ਨੇਗੇ। ਤੇ ਇਹ ਕਿੰਨੇ ਘੰਟੇ ਚੱਲੂ ਲੱਭੀ ਬਈ?
ਇਹ ਵੀ ਇੰਨੇ ਕੀ ਚੱਲਿਆ ਹੋਇਆ ਜੀ, 1500।
ਇਹ ਵੀ ਇੰਨੇ ਘੰਟੇ।
ਇਹ ਤਕਰੀਬਨ ਮੇਰਾ ਖਿਆਲ 1500 ਚੱਲਿਆ ਹੋਣਾ ਜੀ।
ਲੈ ਵੀ ਬਾਕੀ ਤੁਸੀਂ ਚੈੱਕ ਕਰ ਲਓ ਬਈ, ਕੰਡੀਸ਼ਨ ਪੂਰੀ ਸਾਫ਼ ਪਈ ਹੈਗੀ।
1490 ਘੰਟੇ ਜੀ।
ਲੈ ਵੀ 1500 ਘੰਟੇ ਦੇ ਥੱਲੇ ਚੱਲਿਆ ਹੋਇਆ। ਤੇ ਇਹਦੀ ਡਿਮਾਂਡ ਬਾਈ ਜੀ?
ਹਾਂਜੀ। ਇਹਦੀ 6,92,000 ਜੀ।
ਲੈ ਵੀ 6,92,000, 16 ਦੇ ਟਾਇਰਾਂ ਦਾ ਬਾਈ ਜੀ, MRF ਦੇ ਵਧੀਆ ਵਾਲੇ ਟਾਇਰ ਨੇਗੇ।
ਹਾਂਜੀ ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ 750 ਦਾ ਸਿਕੰਦਰ ਮਾਡਲ।
50 ਸਿਕੰਦਰ। ਹਾਂਜੀ।
ਇਹ ਬਿਨਾਂ ਚੇਂਜਰ ਵਾਲਾ ਬਾਈ ਜੀ?
ਇਹ ਬਿਨਾਂ ਚੇਂਜਰ ਵਾਲਾ, ਇਹ 2 ਸਪੀਡ ਹੈ ਜੀ। ਇਹ ਜੇ ਕਿਸੇ ਨੇ ਆਪਾਂ ਮੰਨ ਲਓ ਟਰਾਲੀ ਵਾਲੇ ਵਾਸਤੇ ਲੈਣਾ ਜਾਂ ਊਂ ਬਾਹੀ ਵਾਸਤੇ ਵੀ ਲੈਣਾ, ਉਹ ਬਾਹੀ ਵਾਸਤੇ ਵੀ ਪੂਰਾ ਵਧੀਆ ਜੀ।
ਠੀਕ ਹੈ ਜੀ, 2 ਸਪੀਡ ਆ। ਠੀਕ ਹੈ ਜੀ। ਠੀਕ ਹੈ ਜੀ। ਬਾਈ ਵਾਸਤੇ ਵੀ ਕਹਿੰਦੇ ਤੋਰੇ ਤੂਰੇ ਨੂੰ ਪੂਰਾ ਵਧੀਆ ਹੈਗਾ ਨਾ।
ਤੋਰਾ ਤਾਰਾ ਪਹਿਲੇ ਹਾਈ ਦਾ ਇਹਦਾ ਪੂਰਾ ਸੋਹਣਾ ਜੀ, HDM ਕਰਕੇ।
ਠੀਕ ਹੈ ਜੀ।
ਖਰਚਾ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਪਿਆ ਜੀ 85-90 ਪੈਸੇ ਇਹਦੇ ਪਿਆ ਜੀ।
ਠੀਕ ਹੈ, 85 90 ਪੈਸੇ 14 ਦੇ ਟਾਇਰ ਨੇ ਨਾ ਬਾਈ ਜੀ?
ਹਾਂਜੀ ਹਾਂ, ਇਹਦੇ 14 ਦੇ ਆਉਂਦੇ ਜੀ।
ਠੀਕ ਹੈ ਜੀ, 14 ਦੇ ਟਾਇਰ ਨੇਗੇ।
ਹਾਂਜੀ, 55 HP ਵਾਲਾ ਜੀ ਇਹ।
ਠੀਕ ਹੈ, 55 HP ਵਾਲਾ ਆ ਗਿਆ।
ਹਾਂਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ ਜੀ 5,10,000।
ਲੈ ਵੀ 5,10,000 ਰੁਪਇਆ।
10,000 ਹਾਂਜੀ।
ਤੇ ਮਾਨਤਾਨ ਬਾਈ ਜੀ ਕਰ ਦਾਂਗੇ ਮੌਕੇ ਤੇ 5 ਲੱਖ ਦਾ।
ਮਾਨਤਾਨ ਕਰ ਦਾਂਗੇ ਜੀ, ਮੌਕੇ ਤੇ 5 ਲੱਖ ਦਾ ਦੇ ਦਾਂਗੇ। ਹਾਂਜੀ,
ਲੈ ਬਾਈ, ਆਪਣਾ ਨਾਂ ਲੈ ਕੇ ਆ ਜਿਓ, ਹੋਰ ਵੀ ਬਾਈ ਛੂਟ ਕਰ ਦੂਗਾ। ਠੀਕ ਹੈ ਲਓ।
ਕਰਾਂਗੇ ਜੀ ਬਿਲਕੁਲ।
ਤੇ ਅੱਗੇ ਬਾਈ ਜੀ, ਪਹਿਲਾਂ ਵੀ ਤੁਹਾਨੂੰ ਆਹ ਟਰੈਕਟਰ ਦਿਖਾਇਆ ਸੀ ਝੋਟਾ, ਤੇ ਅੱਜ ਫੇਰ ਲੈ ਕੇ ਆਇਆਗਾ ਬਾਈ।
ਝੋਟਾ।
ਤੇ ਪੂਰਾ ਕਹਿ ਲਈ ਹੁੰਦਾ ਨਾ, ਗੈਂਡੇ ਕਹਿ ਲਈ ਇੱਕ ਤਰ੍ਹਾਂ ਦਾ।
ਮਹਾ ਕੁਛ ਮਰਜ਼ੀ ਕਹੀ ਚੱਲੋ ਜੀ, ਇਹ ਤਾਂ ਦਬਦਾ ਹੀ ਨਹੀਂ।
ਲੈ ਬਾਈ ਜੀ, ਤੇ ਦਬਦਾ ਹੀ ਨਹੀਂ ਹੈਗਾ।
ਹਾਂਜੀ, ਟਾਇਰ ਟੂਰ ਚੈੱਕ ਕਰੋ ਜੀ ਕਿੰਨੇ ਪਏ ਆ।
ਤੇ ਲੈ ਵੀ ਟਾਇਰ ਟੂਰ ਚੈੱਕ ਕਰ ਲਓ ਬਾਈ ਜੀ, ਮੈਂ ਲੈ ਹਜੇ ਰਬੜ ਹੀ ਉਤਰੇ ਨੇ ਇਹਨਾਂ ਦੇ ਵੀ।
90 ਕਹਿੰਦੇ ਆ ਜੀ, ਕੋਈ 95 ਕਹਿੰਦਾ, 98 ਪੈਸੇ ਟਾਇਰ ਆ।
ਲੈ ਵੀ 98 ਪੈਸੇ ਟਾਇਰ ਨੇ। ਤੇ ਲੱਭੀ ਹੁਣ ਚਾਲ ਚਲਾਵਾ ਦੱਸ।
ਇਹ 500 ਕੁਛ ਘੰਟੇ ਚੱਲਿਆ ਜੀ, ਓਰੀਜਨਲ ਜਮਾ Company record.
ਲੈ ਰੀਜਨਲ ਕੰਪਨੀ ਰਿਕਾਰਡ। ਲੈ ਵੀ ਕੰਪਨੀ ਰਿਕਾਰਡ ਚੱਲੇ ਆ, ਚਿੱਟਾ ਵਗੈਰਾ ਹਜੇ ਤੱਕ ਸਾਰੀਆਂ ਨਾਲ ਦੀਆਂ ਪਈਆਂ ਨੇਗੀਆਂ। ਬਾਕੀ ਚੈੱਕ ਕਰ ਲਓ ਬਾਈ ਜੀ, ਗੇਅਰ ਪ੍ਰੋ 4x4 ਤੇ 4 ਸਪੀਡ ਚ ਆ ਗਿਆ।
ਹਾਂਜੀ ਹਾਂਜੀ ਹਾਂ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ, ਡਬਲ PTO।
PB0 PB08 ਜਲੰਧਰ ਦਾ ਨੰਬਰ ਆ ਗਿਆ।
ਹਾਂਜੀ, ਜਲੰਧਰ ਦਾ ਜੀ।
ਠੀਕ ਹੈ, ਜਲੰਧਰ ਦਾ ਨੰਬਰ ਆ ਗਿਆ।
ਹਾਂਜੀ, ਆਓ ਜਿਵੇਂ ਆਪਾਂ, ਹਾਂਜੀ ਹਾਂ, ਉਹਦੇ ਚਾਰਟ ਦਿਖਾਉਂਦੇ ਸੀ ਜੀ ਸਪੀਡਾਂ ਵਾਲਾ, ਇਹਦੇ ਵੀ ਚਾਰਟ ਹੈਗਾ।
ਡਬਲ ਪੀਟੀਓ ਚ ਆ ਗਿਆ ਬਾਈ ਜੀ। ਠੀਕ ਹੈ ਜੀ, ਲੈ ਵੀ ਇਹਦੇ ਵੀ ਚਾਰਟ ਹੈਗਾ A B C D ਤੇ CRD ਚ ਆ ਗਿਆ ਬਾਈ ਜੀ।
ਹਾਂਜੀ, ਵਧੀਆ ਸੋਹਣੀ ਛੱਤ ਨਾ, ਨਾਨ CRDI ਜੀ, CRDI ਦੀ ਮਾਰਕੀਟ ਜਮਾ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਉਹਦੀ ਮਾਰਕੀਟ ਘੱਟ ਆ ਬਾਈ ਜੀ, ਆਹ ਇਹਦੀ ਮਾਰਕੀਟ ਜ਼ਿਆਦਾ ਹੈਗੀ।
ਹਾਂਜੀ
ਤੇ ਬਾਈ ਜੀ ਉਹਦੇ ਤੇ ਇਹਦੇ ਚ ਇਹਨੂੰ ਜ਼ਿਆਦਾ ਪਸੰਦ ਕਾਹਤੋਂ ਕਰ ਦੇਣਗੇ?
ਹਾਂਜੀ, ਇਹ ਜੀ ਆਪਣਾ ਚੱਲਣੇ ਆ ਰੇਤੇ 'ਚ, ਮਿੱਟੀ 'ਚ, ਹਨਾ ਜੀ।
ਠੀਕ ਹੈ ਜੀ,
ਆਪਾਂ ਕਿਹੜਾ ਕਿ ਗੱਡੀ ਹੈ ਇਹ ਵੀ ਸੜਕ ਤੇ ਲੈ ਕੇ ਜਾਣੇ ਆ ਜੀ, ਉਹ 'ਚ ਦਿੱਕਤਾਂ ਆਉਂਦੀਆਂ ਨਹੀਂ, ਸਪੀਡਾਂ ਦਾ ਨਹੀਂ, ਜ਼ੋਰ ਸੇਮ ਆ, ਸਪੀਡਾਂ ਸੇਮ ਆ।
ਠੀਕ ਹੈ ਜੀ, ਮਤਲਬ ਕਿ ਉਹਦੀ ਸਪੀਡ ਉਹ ਤੇ। ਠੀਕ ਹੈ ਜੀ,
ਉਹ 'ਚ ਮੰਨ ਲਓ ਇਲੈਕਟ੍ਰੋਨਿਕ ਕਰਤਾ ਸਾਰਾ ਕੁਝ ਜੀ।
ਠੀਕ ਹੈ, ਇਲੈਕਟ੍ਰੋਨਿਕ ਹੈਗਾ।
ਹਾਂਜੀ, ਤੇ ਇਲੈਕਟ੍ਰੋਨਿਕ ਆਪਣੇ ਜੱਟਾਂ ਦੇ ਕਿੰਨਾ ਕੁ ਚੱਲੀ, ਕਦੇ ਮੀਂਹ ਪੈ ਗਿਆ, ਕਦੇ ਗਾਰੇ 'ਚ ਪਾ ਲਏ ਜੀ ਆਪਾਂ, ਉਹ ਫਰਕ ਰਹਿ ਜਾਂਦਾ।
ਠੀਕ ਆਹੋ, ਇਲੈਕਟ੍ਰੋਨਿਕ ਦਾ ਤੋੜ ਦਿੰਦੇ ਨੇ। ਠੀਕ ਹੈ, ਤੂੰ ਕੀ ਜਾਣੇ ਜੱਟੀ ਜੱਟ ਜਗਾੜੀ ਹੁੰਦਾ।
ਹਾਂਜੀ, ਉਹ ਇਹ 'ਚ ਆਪਾਂ ਜੁਗਾੜ ਕਰ ਲਾਂਗੇ, ਉਹ 'ਚ ਹੋਣਾ ਨਹੀਂ ਜੀ,
ਠੀਕ ਹੈ ਜੀ, ਉਹ ਕੰਮ ਇਹ ਚ ਜੁਗਾੜ ਹੋ ਜਾਂਦਾ ਬਾਈ ਜੀ, ਪਰ ਉਹ ਚੀਜ਼ਾਂ 'ਚ ਜੁਗਾੜ ਨਹੀਂ ਹੁੰਦਾ ਹੈਗਾ।
ਹੁੰਦਾ ਨਹੀਂ। ਹਾਂਜੀ,
ਤੇ 22 ਮਾਡਲ ਆ ਬਾਈ ਜੀ ਇਹ।
22 ਮਾਡਲ ਜੀ, ਪਿਓਰ 22।
ਠੀਕ ਹੈ ਜੀ, ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ 11,65,000 ਜੀ,
ਲੈ ਵੀ 11,65,000 ਰੁਪਿਆ।
ਪੂਰਾ ਡਿਸਕਾਊਂਟ ਕਰਕੇ ਰੇਟ ਲਾਇਆ ਹੋਇਆ ਜੀ ਇਹ ਤੇ।
ਠੀਕ ਹੈ ਜੀ, ਪੂਰਾ ਡਿਸਕਾਊਂਟ।
ਆਹ ਦੇਖੋ ਕਾਗਜ਼ ਕੂਗਜ਼ ਨਾਲ ਦੇ ਪਏ।
ਤੇ ਲੈ ਵੀ ਨਾਲ ਦੇ ਕਾਗਜ਼ ਕੂਗਜ਼ ਪਏ ਨੇਗੇ, ਪੂਰਾ ਸੋਹਣਾ ਟਰੈਕਟਰ ਹੈਗਾ।
ਹਾਂਜੀ ਹਾਂ,
ਤੇ ਜੇ ਲੱਭੀ ਏਜੰਸੀ ਚੋਂ ਲੈਣ ਜਾਵਾਂਗੇ, ਪਹਿਲੀ ਗੱਲ ਤਾਂ ਇਹ ਮਿਲਦਾ ਨਹੀਂ।
ਇਹ ਮਿਲਦਾ ਨਹੀਂ ਜੀ।
ਠੀਕ ਆ, ਤੇ
ਤੇ ਬਾਕੀ ਏਜੰਸੀ ਵਾਲੇ ਦੇ ਬਰਾਬਰ ਲਾ ਦੇ ਜੀ, ਜਮਾ ਉਨੀ ਕੰਡੀਸ਼ਨ ਆ।
ਚਾਹੇ ਉਹਦੀ ਟਰਾਈ ਮਾਰਿਓ, ਚਾਹੇ ਇਹਦੀ ਮਾਰ ਲਓ।
ਹਾਂਜੀ, ਹਾਰ ਪਾ ਕੇ ਲੈ ਜੀ, ਕੋਈ ਬੰਦਾ ਜੱਜ ਨਹੀਂ ਕਰ ਸਕਦਾ, ਹਾਰ ਪਾ ਕੇ ਦੇਵਾਂਗੇ ਜੀ।
ਠੀਕ, ਲਿਆ ਹੀ ਦਿਓ, ਲਿਆ ਦਿਓ ਹਾਰ। ਠੀਕ ਹੈ ਜੀ, ਤੇ ਅੱਗੇ ਬਾਈ ਜੀ ਜੌਂਡੀਅਰ 5310 ਤੇ ਕਲਰ ਸਵਿਫਟ V3 ਤੇ 3 ਸਪੀਡ ਚ ਆ ਬਾਈ ਜੀ ਇਹ।
ਹਾਂਜੀ, 3 ਸਪੀਡ ਜੀ, ਡਬਲ ਡਿਸਟ੍ਰੀਬਿਊਟਰ ਤੇ reverse PTO, full top, ਜਮਾ ਫੁੱਲ ਟੌਪ ਆ ਜੀ, ਇਹ ਤੋਂ ਟੌਪ ਤਾਂ ਹੈ ਨਹੀਂ ਕੋਈ।
ਠੀਕ ਹੈ ਜੀ, top model. ਤੇ ਠੀਕ ਹੈ ਜੀ, ਤੇ ਨਾਲ ਦੀ ਟਾਇਰ ਇਹਦੇ ਵੀ।
ਨਾਲ ਦੇ ਜੀ।
ਠੀਕ ਹੈ ਜੀ, ਨਾਲ ਦੇ ਟਾਇਰ ਬਈ, ਜਿੰਨੇ ਟਰੈਕਟਰ ਹੈਗੇ ਨੇ ਸਾਰੇ ਨਾਲ ਦੇ ਟਾਇਰਾਂ 'ਚ ਮਿਲਣਗੇ ਤੁਹਾਨੂੰ, ਜਿੰਨੇ ਵੀ ਅੱਜ ਤੱਕ ਖੜੇ ਨੇਗੇ। ਤੇ ਇਹ ਮਾਡਲ ਬਈ ਜੀ
ਇਹ 2019 ਜੀ,
19 ਮਾਡਲ ਹੈਗਾ ਤੇ ਡਬਲ ਪੀਟੀਓ ਹੋ ਗਿਆ ਬਾਈ ਜੀ ਇਹ ਵੀ ਰਿਵਰਸ, ਇਹ ਵੀ ਰਿਵਰਸ ਪੀਟੀਓ 'ਚ ਆ ਗਿਆ।
ਰਿਵਰਸ ਜੀ। ਹਾਂਜੀ,
ਤੇ ਬਾਕੀ ਬਈ ਤੁਹਾਨੂੰ ਪੈਰਦਾਨ ਦਿਖਾਉਣੇ ਬਾਈ ਜੀ, ਲਓ ਬਈ ਚੈੱਕ ਕਰੋ, ਅਜੇ ਤੱਕ ਕੋਈ ਸਕ੍ਰੈਚ ਵਗੈਰਾ ਵੀ ਨਹੀਂ ਹੈਗਾ ਗਾ।
ਨਾ ਜੀ,
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 6,98,000 ਜੀ,
ਲੈ ਵੀ 6,98,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈਗਾ।
PB 19 ਬਰਨਾਲੇ ਦਾ।
ਲੈ ਵੀ ਲੋਕਲ ਬਰਨਾਲੇ ਦਾ ਨੰਬਰ ਹੈਗਾ।
ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ RX ਵਾਲਾ, ਐਂਪ ਉਂਪ ਲੱਗਿਆ ਹੋਇਆ ਹੈਗਾ।
ਹਾਂਜੀ, ਸਾਰਾ ਸਮਾਨ ਨਾਲ ਦੇਣਾ ਜੀ, ਆਪਾਂ ਕੋਈ ਨਟ ਨਹੀਂ ਲਾਉਣਾ।
ਠੀਕ ਹੈ ਜੀ, ਤੇ
ਆ ਨਹੀਂ, ਆ ਬੈਟਰੀ ਬਕਸਾ ਨਹੀਂ ਦਿੰਦਾ ਕੋਈ, ਡੈਕ ਵਗੈਰਾ ਕੋਈ ਨਹੀਂ ਦਿੰਦਾ ਜੀ, ਆਪਾਂ ਨਾਲ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਨਵੀਂ ਹੈ ਜੀ, ਇਹਦੇ ਦੁਬਾਰੇ ਦੇ ਆਗੇ।
ਠੀਕ ਹੈ ਜੀ, ਨਵੇਂ ਵਾਂਗੂ। ਠੀਕ ਹੈ ਜੀ, ਇਹ ਇਕੱਲੇ ਦੁਬਾਰੇ ਦੇ ਨੇਗੇ।
ਹਾਂਜੀ,
ਜਿਹੜੇ ਲੱਭੀ ਆਪਾਂ ਪਹਿਲਾਂ ਟਰੈਕਟਰ ਦਿਖਾਏ ਨੇ, ਉਹਨਾਂ ਦੀ ਛਤਰੀ ਵਗੈਰਾ?
ਆ ਜਿਹੜੀਆਂ ਕੱਪੜੇ ਵਾਲੀਆਂ ਜੀ, ਜਿਹਦੀਆਂ ਹੋਊਗੀ ਜੀ ਆਪਾਂ ਨਾਲ ਦੇਵਾਂਗੇ।
ਹਾਂਜੀ, ਠੀਕ ਹੈ, ਜਿਹਦੀ ਨਾਲ ਹੋਊਗੀ। ਬਾਕੀ ਜਿਹੜੇ ਡੰਡਾ ਡਰਾਵਲ ਉਹ?
ਉਹ ਸਾਰਾ ਸਮਾਨ ਨਾਲ ਹੀ ਹੈ ਜੀ, ਡੰਡਾ ਡਰਾਈਵਰ ਸਾਰਿਆਂ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਡੰਡਾ ਡਰਾਵਲ ਸਾਰਾ ਨਾਲ ਆ। ਤੇ ਇਹ ਮਾਡਲ ਬਾਈ ਜੀ?
ਇਹ 2017 ਜੀ।
ਲੈ ਵੀ 17 ਮਾਡਲ ਆ ਤੇ ਇਹਦੀ ਡਿਮਾਂਡ ਬਾਈ ਜੀ?
5,20,000 ਜੀ।
ਲੈ ਵੀ 5,20,000 ਰੁਪਏ ਡਿਮਾਂਡ ਹੈਗੀ।
ਹਾਂਜੀ।
ਸਪੀਕਰ ਵੀ ਡਬਲ ਡਬਲ ਕਰਕੇ ਲਾਏ ਹੋਏ ਨੇਗੇ।
ਹਾਂਜੀ ਹਾਂ, ਪੂਰਾ ਸ਼ੌਂਕੀ ਟਰੈਕਟਰ ਜੀ।
ਇਹ ਕਈ ਵਾਰ ਹੁੰਦਾ ਨਾ, ਹੋਰ ਵੀਰ ਲਾ ਲੈਂਦੇ ਨੇਗੇ।
ਆ ਦੇਖੋ, ਆ ਚੈੱਕ ਕਰੋ।
ਤੇ ਲੈ ਬਾਈ ਚੈੱਕ ਕਰ ਲਓ, ਪੂਰਾ ਸਾਫ ਹੈਗਾ ਟਰੈਕਟਰ, ਨਵੀਂ ਕੰਡੀਸ਼ਨ ਦਾ ਕਹਿ ਲਈਏ ਨਾ, ਹੈਵੀ
ਹਾਂ, ਹੈਗਾ ਵੀ ਜੌਂਡੀਅਰ 5210 ਜੀ।
ਠੀਕ ਆ ਬਾਈ। ਲੱਭੀ ਇੱਕ ਗੱਲ ਆ ਨਾ, ਜੌਂਡੀਅਰ, ਸੋਨਾਲੀਕਾ ਤੇ 855 ਇਹ ਖਾਸ ਟਰੈਕਟਰ ਹੁੰਦੇ ਨੇ ਆਪਣੇ।
ਹਾਂਜੀ, ਖਾਸ ਹੈ ਜੀ ਆਪਣੇ ਕੋਲੇ, ਜ਼ਿਆਦਾ ਵਿਕਰੀ ਇਹਨਾਂ ਦੀ ਹੈ ਜੀ, ਅੱਜ ਦੀ ਡਿਮਾਂਡ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਬਾਈ ਜੀ ਲਾਸਟ ਫਾਰਮ ਟਰੈਕ।
ਫਾਰਮ ਟਰੈਕ, ਹਾਂਜੀ
ਤੇ ਲੈ ਬਾਈ ਜੀ ਗੇਅਰ ਪ੍ਰੋ ਵਾਲਾ, ਤੇ ਪਿਛਲੇ ਸਾਲ ਬਾਈ ਨੇ ਦੱਸਿਆ ਜੀ, ਕਹਿੰਦਾ ਗੇਅਰ ਪ੍ਰੋ ਵਾਲਾ ਪੂਰਾ ਤੱਕੜ ਟਰੈਕਟਰ।
ਪੂਰਾ ਜੀ, ਸਪੀਡਾਂ ਵਾਧੂ ਨੇ, ਹਰੇਕ ਕੰਮ 'ਚ ਤਿੰਨ ਤਿੰਨ ਗੇਅਰ ਲਾ ਸਕਦੇ ਹਾਂ ਜੀ ਆਪਾਂ।
ਠੀਕ ਹੈ ਜੀ, 4 ਸਪੀਡ ਹੈਗੇ ਵੀ ਹੈ ਨਾ ਬਾਈ ਜੀ। ਠੀਕ ਹੈ, ਹਰੇਕ ਕੰਮ 'ਚ ਤਿੰਨ ਤਿੰਨ ਗੇਅਰ। ਤੇ ਲਓ ਵੀ ਬਾਕੀ ਚੈੱਕ ਕਰ ਲਓ ਬਾਈ ਕੰਡੀਸ਼ਨ, ਪੈਰ ਦਾ ਨੇ ਇਹਦੇ ਵੀ ਚੈੱਕ ਕਰੋ ਬਾਈ ਜੀ।
ਹਾਂਜੀ,
ਤੇ ਮਾਡਲ ਬਾਈ ਜੀ ਇਹ
ਮਾਡਲ ਇਹ 21 ਮਾਡਲ ਹੈ ਜੀ, ਕਾਪੀ ਇਹਦੀ 22 ਦੀ ਹੈ, 21 ਦੇ ਲਾਸਟ ਦਾ ਹੀ।
21 ਪਲੱਸ 22 ਕਹਿ ਨਾ।
ਹਾਂਜੀ
ਠੀਕ ਹੈ, 22 ਮਾਡਲ ਕਹਿ ਕੇ, ਪਰ 21 ਮਾਡਲ ਕਹਿ ਕੇ ਦੇਵਾਂਗੇ।
ਹਾਂ, ਪਰ ਆਪਾਂ 21 ਮਾਡਲ ਕਹਿ ਕੇ ਦੇਵਾਂਗੇ ਜੀ, ਹੋਰ ਕੋਈ ਹੁੰਦਾ ਇਹਨੂੰ 22 ਮਾਡਲ ਕਹਿ ਕੇ ਵੇਚਣਾ ਸੀ, ਪਰ ਆਪਾਂ ਨਹੀਂ ਉਹ ਕੰਮ ਕਰਨਾ, ਆਪਾਂ 21 ਮਾਡਲ ਕਹਾਂਗੇ।
ਠੀਕ ਹੈ, ਤੇ ਲਓ ਵੀ ਬਾਕੀ ਚੈੱਕ ਕਰ ਲਓ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ 7,85,000।
ਲੈ ਵੀ 7,85,000। ਇਹ ਪੁਰਾਣੀ ਸ਼ੋਅ ਵਾਲਾ ਆ ਗਿਆ ਨਾ ਬਾਈ ਜੀ?
ਹਾਂਜੀ ਹਾਂ,
ਹਾਂ, ਇਹ ਪੁਰਾਣੀ ਸ਼ੋਅ ਵਾਲਾ ਆ ਗਿਆ ਬਾਈ ਜੀ। ਹੁਣ ਇਹ ਜਿਹੜੀਆਂ ਲਾਈਟਾਂ ਨੇ ਉਹਨਾਂ ਦੇ ਵਿੱਚ ਜੇ ਕਰਤੀਆਂ ਨਾ ਥੋੜੇ ਜਿਹਾ ਉਹ ਕਰ।
ਹਾਂਜੀ, ਉਹ 54 5 ਦੀਆਂ ਕੀਤੀਆਂ ਜੀ।
ਠੀਕ, 54 5 ਦੀ।
ਹਾਂਜੀ, ਉਹਦੀ ਸੂਹ ਬਦਲਤੀ ਨਾ, ਉਹ ਤਾਂ ਹੀ ਆਪਾਂ ਉਹਦੀ ਡਿਮਾਂਡ ਵੱਧਦਾ ਜੀ, ਜਿਹੜਾ ਆਪਾਂ ਪਹਿਲਾਂ ਦਿਖਾ ਕੇ ਆਏ ਆ, ਤਾਂ ਹੀ ਡਿਮਾਂਡ ਵੱਧਦਾ ਜੀ ਉਹਨਾਂ ਦੀ।
ਠੀਕ ਆ ਜੀ, ਠੀਕ ਆ ਜੀ। ਲੈ ਬਈ ਬਾਕੀ ਚੈੱਕ ਕਰੋ ਬਾਈ ਜੀ।
ਚੈੱਕ ਕਰੋ ਜੀ,
ਲੈ ਆਹ ਦੇਖੋ ਬਾਈ ਜੀ,
ਸਿਰਫ 500 ਘੰਟਾ ਚੱਲਿਆ ਹੈ ਜੀ।
ਸਿਰਫ 500 ਘੰਟਾ ਚੱਲਿਆ ਹੋਇਆ, ਕੰਪਨੀ ਰਿਕਾਰਡ ਕੈਂਪ।
35-40 ਹਜ਼ਾਰ ਦਾ ਡੈਕ ਲਵਾਇਆ ਸੀ ਜੀ ਬੰਦੇ ਨੇ,
ਲੈ ਬਈ 35-40,000 ਰੁਪਏ ਦਾ ਟੱਕਰ ਨਾਲ ਹੀ ਦੇਣਾਗਾ।
ਨਾਲ ਹੀ ਦੇਣਾ। ਹਾਂਜੀ, ਦੂਜੇ ਪਿੰਡ ਸੁਣਦਾ ਜਾਂ ਚੱਲਦਾ,
ਠੀਕ ਠੀਕ ਹੈ ਜੀ। ਜੇ ਲੱਭੀ ਇਹਦੇ ਨਾਲ ਟਰੈਕਟਰ ਕਟਾਉਣਾ ਹੋਵੇ
ਕੱਟ ਲਾਂਗੇ ਜੀ ਆਪਾਂ।
Top model.
ਹਾਂਜੀ, ਕਿਹੜਾ ਮਰਜ਼ੀ ਟਰੈਕਟਰ ਹੋਵੇ ਜੀ, ਜ਼ਿਆਦਾ ਕੁਛ ਪੰਜਾਬ ਨੰਬਰ ਦੀ ਹੋਵੇ, ਪਰ ਆਪਾਂ ਸਾਰੇ ਕੱਟ ਲੈਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਸਾਰੇ ਟਰੈਕਟਰ ਕੱਟ ਲੈਣਗੇ।
ਹਾਂਜੀ ਹਾਂ,
ਠੀਕ ਹੈ ਜੀ, ਜ਼ਿਆਦਾ ਡਾਊਨ ਮਾਡਲ ਥੋੜੇ ਘੱਟ ਕੱਟ ਦੇਂਗੇ।
ਹਾਂ ਜੀ, ਆਹ ਡਾਊਨ ਮਾਡਲ ਵਿੱਚ ਕੱਟਿਆ ਹੋਇਆ ਜੀ ਸਾਡਾ।
ਠੀਕ ਹੈ ਜੀ। ਲੈ ਵੀ ਅੱਗੇ ਆ ਗਿਆ ਬਾਈ ਜੀ ਸਟੈਂਡਰਡ।
ਹਾਂਜੀ
ਤੇ ਇੱਕ ਇਹ ਟਰੈਕਟਰ ਆ ਤੇ ਇੱਕ ਆਪਾਂ ਕਹਿ ਲਈਏ ਆਪਾਂ ਕਿਹੜਾ ਹੁੰਦਾ ਏਸ ਟਰੈਕਟਰ 855 ਦੇ ਬਰੋਬਰ ਉਹ ਮਾਰਦੇ ਨੇ ਨਾ ਇਹ ਜ਼ੋਰ।
ਹਾਂਜੀ ਹਾਂਜੀ, ਇਹ ਇਸ ਇੱਕ ਅਸੀਂ ਪਿਛਲੇ ਹਫਤੇ ਇੰਡੋ ਫਾਰਮ ਵਿੱਚ ਹੈ ਜੀ, ਉਹ ਵੀ ਪੂਰਾ ਅੱਜ ਬੰਦੇ ਪੈਸੇ ਦੇ ਕੇ ਗਏ ਹੈਗੇ, ਪੂਰੀ ਕਹਿੰਦੇ ਤਸੱਲੀ ਐਨ, ਪੂਰੇ ਖੁਸ਼ ਨੇ ਪੂਰੇ ਕਹਿੰਦੇ।
ਠੀਕ ਹੈ ਜੀ, ਠੀਕ ਹੈ ਜੀ, ਪੂਰੇ ਖੁਸ਼ ਨੇਗੇ। ਕੰਮ ਆ ਬਾਈ ਜੀ ਤੁਹਾਨੂੰ ਬਾਬਾ ਟਰੈਕਟਰ ਸੇਲ ਪਰਚੇਜ ਵਾਲਾ ਦਾ ਇੱਕ ਨੰਬਰ ਮਿਲੂਗਾ। ਤੇ ਸਾਦੀ ਕਟਾਈ ਆ ਚ ਆ ਗਿਆ ਬਾਈ ਜੀ।
ਹਾਂਜੀ ਹਾਂਜੀ, ਇਹ ਟਾਇਰ ਤੁਹਾਡੇ ਸਾਹਮਣੇ ਹੀ 98 ਪਏ ਨਵੇਂ ਆ।
ਤੇ ਟਾਇਰ ਕਹਾੜੇ ਵਰਗੇ ਕਹਿ ਲਈਏ ਨਾ, ਕਹਾੜੇ ਵਰਗੇ ਟਾਇਰ ਨੇ ਬਾਈ ਜੀ। ਤੇ ਮਾਡਲ ਬਾਈ ਜੀ ਲੱਭੀਏ ਇਹ ਵੀ 2004 ਮਾਡਲ ਹੈਗਾ।
ਹਾਂਜੀ, 2004 ਜੀ।
ਤੇ ਬਾਕੀ ਸਪੀਕਰ ਵਗੈਰਾ ਲੱਗੇ ਹੋਏ ਨੇਗੇ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ 2,20,000।
ਲੈ ਵੀ 2,20,000 ਸਾਦੀ ਕਟਾਈ ਚ ਆ।
ਆ ਦੇਖੋ।
ਬਾਕੀ ਤੁਸੀਂ ਦੇਖ ਸਕਦੇ ਬਾਈ ਜੀ ਟਰੈਕਟਰ ਪੂਰੇ ਸੋਹਣੇ ਹੁੰਦੇ ਨੇਗੇ, ਪਰ ਬਾਈ ਜੀ ਇੱਕ ਵਾਰੀ ਜ਼ਰੂਰ ਮੌਕਾ ਦਿਓ ਬਾਈ ਨੂੰ। ਤੇ ਅੱਗੇ ਅੱਗੇ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ ਝੋਟਾ ਟਰੈਕਟਰ ਟਰਬੋ ਸੁਪਰ ਵਾਲਾ।
ਹਾਂਜੀ, ਸੁਪਰ। ਹਾਂਜੀ,
ਤੇ ਮਾਡਲ ਬਾਈ ਜੀ?
ਮਾਡਲ 2014 ਜੀ।
ਲੈ ਵੀ 2014 ਮਾਡਲ ਹੈ, ਬਾਕੀ ਕਨੋਪੀ ਲੱਗੀ ਹੋਈ ਹੈਗੀ, ਫਰੰਟ ਰੇਡੀਅਲ ਟਾਇਰ ਨੇ ਤੇ ਪਿਛਲੇ ਨਾਲ ਦੇ।
ਹਾਂਜੀ, ਵੱਡੇ। ਪਿਛਲੇ ਨਾਲ ਦੇ ਆ। ਹਾਂਜੀ।
14 ਮਾਡਲ ਆ।
14 ਮਾਡਲ ਦੇ ਜੀ।
ਤੇ ਲੈ ਵੀ ਚਾਲ ਚਲਾਵਾ ਦੇਖਦੇ ਆਪਾਂ, ਕਿੰਨੇ ਕੁ ਚੱਲੇ ਲੱਭੀ ਇਹ?
ਇਹ ਤਕਰੀਬਨ 2000 ਤੋਂ ਘੱਟ ਘੱਟ ਚੱਲਿਆ ਹੋਊਗਾ ਜੀ। ਇਹ 2700।
27 2700 ਤਿੰਨੇ ਸਾਤੇ ਲਾਏ ਪਏ ਨੇ ਲੈ ਵੀ, 2777 ਘੰਟੇ ਚੱਲਿਆ ਹੋਇਆ ਹੈਗਾ।
ਹਾਂਜੀ।
ਚਲੋ ਵੀ ਬਾਕੀ ਚੈੱਕ ਕਰ ਲਓ ਬਾਈ ਜੀ, ਕਿਉਂਕਿ ਨਾਲ ਦੇ ਟਾਇਰ ਹੈਗੇ। ਮਾਰਕਾ ਵਗੈਰਾ ਮਿਲੂਗਾ ਬਾਈ ਟਾਇਰਾਂ ਤੇ?
ਹਾਂਜੀ ਹਾਂ।
ਠੀਕ ਹੈ ਜੀ, ਮਾਰਕਾ ਵਗੈਰਾ ਵੀ ਮਿਲੂਗਾ ਤੁਹਾਨੂੰ ਟਾਇਰਾਂ ਤੇ। ਤੇ ਦੂਜੀ ਗੇਅਰ ਵਾਲਾ ਆ ਗਿਆ ਬਾਈ ਜੀ, ਤੇ ਡਬਲ ਡਿਸਟ੍ਰੀਬਿਊਟਰ ਹੈਗਾ।
ਮਾਰਕਾ। ਡਬਲ ਡਿਸਟ੍ਰੀਬਿਊਟਰ ਹੈ ਜੀ। ਹਾਂਜੀ।
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਪੂਰੀ ਸਾਫ਼ ਪਈ ਹੈਗੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਹੈਗੀ ਹੈ ਜੀ 5,20,000 ਰੁਪਇਆ।
ਲੈ ਵੀ 5,20,000 ਰੁਪਏ ਡਿਮਾਂਡ ਆ, ਮਾਨਤਾਨ ਹੋਊਗਾ।
ਹਾਂਜੀ।
ਤੇ ਅੱਗੇ ਬਾਈ ਜੀ 5310।
ਹਾਂਜੀ।
ਲਓ ਵੀ ਬਾਕੀ ਚੈੱਕ ਕਰੋ ਬਾਈ ਜੀ। ਤੇ ਇਹ ਮਾਡਲ ਬਾਈ ਲੱਭੀ?
2016 ਜੀ।
ਲੈ ਬਾਈ ਚੈੱਕ ਇਹ ਵੀ ਕਰ ਲਓ। ਹੁਣ ਇੱਕ ਗੱਲ ਆ ਲੱਭੀ, ਚਾਹੇ ਉਧਰ ਖੜਾਗਾ 22 ਮਾਡਲ ਖੜਾ ਨਾ, ਤੇ ਚਾਹੇ ਇਹਨੂੰ ਬਰੋਬਰ ਖੜਾ ਦੇਣਾ।
ਹਾਂਜੀ, ਜਮਾ ਜੀ।
ਲੈ ਵੀ ਜਮਾ ਟਰੈਕਟਰ ਨਗੀਨੇ ਤੋਂ ਨਗੀਨੇ।
ਨਗੀਨੇ ਤੋਂ ਨਗੀਨੇ ਹੈ ਜੀ ਆਪਣੇ ਕੋਲ।
ਲੈ ਬਈ ਚੈੱਕ ਕਰ ਲਓ ਟਰੈਕਟਰ ਕੰਡੀਸ਼ਨ ਤੇ ਪੂਰਾ ਸਾਫ ਹੈਗਾ। ਤੇ ਠੀਕ ਹੈ ਜੀ, ਡਬਲ ਪੀਟੀਓ।
ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ ਜੀ। ਹਾਂਜੀ।
ਤੇ ਟਾਇਰ ਬਾਈ ਜੀ?
ਟਾਇਰ ਨਵੇਂ ਵਰਗੀ ਹੈ ਜੀ, 95 ਪੈਸੇ ਚਾਰੇ ਦੁਬਾਰੇ ਦੇ ਆ।
ਠੀਕ, ਲੈ ਵੀ ਦੁਬਾਰੇ ਦੇ ਟਾਇਰ ਨੇਗੇ, 95 ਪੈਸੇ ਟਾਇਰ ਨੇਗੇ।
ਹਾਂਜੀ। ਹਾਂਜੀ।
ਚਲੋ ਵੀ ਬਾਕੀ ਚੈੱਕ ਕਰ ਲਓ। ਤੇ 16 ਦੇ ਟਾਇਰਾਂ ਜਾਣਾ ਬਾਈ ਜੀ।
ਹਾਂਜੀ, 16 ਦੇ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਲੱਭੀ?
ਇਹਦੀ ਡਿਮਾਂਡ ਹੈਗੀ ਹੈ ਜੀ ਆਪਣੀ 6 ਲੱਖ ਤੇ 15,000 ਰੁਪਿਆ।
ਠੀਕ ਹੈ ਜੀ।
ਹਾਂਜੀ, ਪੂਰਾ ਓਕੇ ਟਰੈਕਟਰ ਆ।
ਤੇ ਬਾਕੀ ਠੀਕ,
ਆਪ ਮੈਂ ਇਹਦੇ ਨਾਲ ਵਾਹਣ ਬੂਹਣ ਵਾਹਿਆ, ਪੂਰਾ ਐਨ ਤਸੱਲੀ ਆ।
ਠੀਕ ਹੈ ਜੀ, ਤਸੱਲੀ ਵਾਲਾ ਕੰਮ ਆ।
ਸੀ ਪਹਿਲੇ ਚ ਹੀ ਕੋਈ ਚੱਲਦਾ ਨਹੀਂ।
ਹਾਂ ਸੀ ਪਹਿਲੇ ਚ
ਸੀ ਪਹਿਲੇ ਚ ਮੈਂ 11 ਹਲਾਂ ਤੇ ਐ ਮੰਨ ਲਓ ਵੀ ਜਿਹੜਾ ਪਿਛਲਾ ਬੱਤਾ ਹੁੰਦਾ ਉਹਦੇ ਬਰਾਬਰ ਮਿੱਟੀ ਲਾ ਲਈ ਸੀ।
ਜਮਾ ਬਰਾਬਰ ਮਿੱਟੀ ਇਕੱਠੀ ਕਰਨ ਵਾਲਾ ਸੀ।
ਜਮਾ ਜਮਾ ਨਹੀਂ ਦਬਦਾ, ਮਿੱਟੀ ਇਕੱਠੀ ਕਰਾਹ ਬਣਾ ਲਿਆ ਸੀ ਹਲਾਂ ਦਾ।
ਲੈ ਵੀ ਕਰਾਹ ਬਣਾ ਲਿਆ ਸੀ ਹਲਾਂ ਦਾ। ਤੇ ਬਾਕੀ ਚੈੱਕ ਕਰ ਲਓ ਬਈ, ਗਾਰੰਟੀ ਵਾਲਾ ਉਹ ਹੈਗਾ, ਠੀਕ ਹੈ ਜੀ।
ਪੂਰੀ ਗਾਰੰਟੀ ਹੈ ਜੀ ਇਹਦੀ।
ਜਿਵੇਂ ਹੋਰ ਉਹਦੇ ਆਪਾਂ
ਬਾਕੀ ਆਪਣੇ ਕੋਲ ਸਾਰੇ ਟਰੈਕਟਰ ਹੁਣ ਤਾਂ ਵਾਹਣ ਵਿਹਲੇ ਜੀ, ਬੰਦਾ ਆਵੇ ਚਲਾਵੇ, ਘੰਟਾ ਚਲਾਵੇ, 2 ਘੰਟੇ ਚਲਾਵੇ, ਜਦੋਂ ਤਸੱਲੀ ਹੋਵੇ ਆਪਦਾ ਉਦੋਂ ਲੈ ਕੇ ਜਾਵੇ।
ਠੀਕ, ਠੀਕ ਆ ਬਾਈ। ਤੇ ਮੇਨ ਲੋਕੇਸ਼ਨ ਲੱਭੀ ਬਾਈ?
ਆਪਣੀ ਮੇਨ ਲੋਕੇਸ਼ਨ ਹੈਗੀ ਹੈ ਜੀ ਹੰਡਿਆਏ ਸਟੈਂਡਰਡ ਚੌਂਕ ਚ।
ਠੀਕ, ਸਟੈਂਡਰਡ ਚੌਂਕ ਚ।
ਹਾਂਜੀ, ਆਪਣਾ ਸ਼ੋਰੂਮ ਹੈ ਜੀ ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਮ ਤੇ।
ਤੇ ਠੀਕ ਹੈ ਜੀ,
ਤੇ ਸੋਮਵਾਰ ਨੂੰ ਆਪਾਂ ਮੰਡੀ ਹੁੰਨੇ ਆ, ਬਾਕੀ ਸਾਰੇ ਦਿਨ ਉੱਥੇ।
ਠੀਕ ਹੈ। ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਨੇ ਉੱਥੇ ਵੀ?
ਉੱਥੇ ਹੁੰਦਾ ਜੀ ਆਪਣੇ ਕੋਲ ਤਕਰੀਬਨ 15 ਤੋਂ 20 ਟਰੈਕਟਰ ਕੁਛ।
ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਫੈਸਿਲਿਟੀ?
ਹਾਂਜੀ ਹਾਂ, ਲੋਨ ਕਰਵਾ ਦਿੰਦੇ ਆ ਜੀ ਆਪਾਂ।
ਠੀਕ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਲੱਭੀ?
ਹਾਂਜੀ, 62830 ਜੀ 69109।
ਠੀਕ ਹੈ ਜੀ, ਠੀਕ ਹੈ ਬਾਈ ਲੱਭੀ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ, ਠੀਕ ਹੈ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।